ਮੋਹਨ ਕੱਥੂ ਨੰਗਲ।
ਦੇਖੋ, ਮਸਲਾ ਇਹ ਆ, ਜਿਹੜੀ ਸਭ ਤੋਂ ਵੱਡੀ ਹੈ ਕਿ ਵੋਟ ਪਾਉਣ ਤੋਂ ਵਾਂਝੇ ਇਸ ਵੇਲੇ। ਪਹਿਲੀ ਗੱਲ ਤੇ ਇਹ ਹੈ ਕਿ ਦੇਖੋ, ਤੁਸੀਂ ਇਲੈਕਸ਼ਨ ਤੋਂ ਬਾਅਦ ਮੈਨੂੰ ਤਾਂ ਲੱਗਦਾ ਕਿ ਜਿਵੇਂ ਇੱਕ ਰਾਜਨੀਤੀ ਦੇ ਤਹਿਤ ਸਾਰੀਆਂ ਵੋਟਾਂ ਉਤਲ ਪੁਤਲ ਕਰ ਦਿੱਤੀਆਂ। ਤੁਸੀਂ ਕਹਿੰਦੇ 18 ਦੀ ਵੋਟਰ ਲਿਸਟ ਹੈ, ਜੇ 18 ਦੀ ਵੋਟਰ ਲਿਸਟ ਆ ਤੇ ਫਿਰ 18 ਵਾਲੀ ਲਿਸਟ ਠੀਕ ਸੀ। ਐਮਪੀ ਦੇ ਇਲੈਕਸ਼ਨ ਵੀ ਉੱਦਾਂ ਹੋਈਆਂ। ਹੁਣ ਜਿਹੜੇ ਬੰਦੇ ਇਲੈਕਸ਼ਨਾਂ ਲੜਦੇ ਨੇ, ਉਹਦੀਆਂ ਪਿੰਡ 'ਚ ਹੀ ਚਾਰ ਚਾਰ ਜਗ੍ਹਾ ਵੋਟਾਂ ਕਰਦੀਆਂ ਆਪਣੇ ਪਰਿਵਾਰ ਦੀਆਂ, ਕਿਵੇਂ ਲੜੂਗਾ ਫਿਰ ਉਹ? ਦੇਖੋ, ਇੱਕ ਬੰਨੇ ਆਪਾਂ 18 ਦੀ ਲਿਸਟ ਕਹਿ ਰਹੇ ਹਾਂ, 18 ਦੀ ਲਿਸਟ ਤੇ ਸਾਰੀ ਉਹ ਉਤਲ ਪੁਤਲ ਕੀਤੀ ਹੈ।
ਲਿਸਟਾਂ ਦੇ ਜਨਵਰੀ 2 7 1 2024 ਨੂੰ ਜਿਹੜੀ ਹੋਈ ਪ੍ਰਕਾਸ਼ਨ ਆ, ਉਹਦੇ ਅਨੁਸਾਰ ਹੀ ਆ, ਉਹੀ ਲਿਸਟਾਂ ਵਾ ਜੀ।
ਇਹ ਹੈਗੇ ਪਰ ਬਿਲਕੁਲ ਤੁਹਾਡੀ ਗੱਲ ਨਹੀਂ, ਉਹ ਬਿਲਕੁਲ ਠੀਕ।
ਤੇ ਡੇਰੇ ਵੀ ਲਾਏ, ਕਿਸ ਤਰ੍ਹਾਂ ਦਾ ਲੱਗਾ ਮਾਹੌਲ? ਆਂਟੀ ਮਜੀਠੀਆ ਵੀ ਪਹੁੰਚੇ ਜੀ।
ਦੇਖੋ, ਮੁਸ਼ਕਲ ਇਸ ਗੱਲ ਦੀ ਹੈ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਚੋਣ ਅਖਾੜਾ ਆ, ਉਹ ਪੰਜਾਬ 'ਚ ਭਖਣ ਜਾ ਰਿਹਾ, ਜਿਹਦੇ 'ਚ ਸਭ ਤੋਂ ਮੁੱਢਲੀ ਜਿਹੜੀ ਇਲੈਕਸ਼ਨ ਆ, ਜਿਹੜੀ ਮਜ਼ਬੂਤ ਦਿੰਦੀ, ਲੋਕਤੰਤਰ ਨੂੰ ਮਜ਼ਬੂਤੀ ਦਿੰਦੀ ਹੈ, ਉਹ ਆ ਪੰਚਾਇਤਾਂ ਦੀ, ਮੈਂਬਰ ਪੰਚਾਇਤ ਤੇ ਸਰਪੰਚਾਂ ਦੀ ਇਲੈਕਸ਼ਨ। ਪਰ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਪਿੱਠ ਕਰਕੇ ਬਹਿ ਗਿਆ ਚੋਣ ਕਮਿਸ਼ਨ ਨਾਲ, ਔਰ ਚੋਣ ਕਮਿਸ਼ਨ ਵੀ ਕੁਝ ਨਹੀਂ ਕਰ ਪਾ ਰਿਹਾ, ਔਰ ਜਿਹੜੇ ਸੈਕਟਰੀ ਨੇ ਉਹ ਸੀਟਾਂ ਤੇ ਨਹੀਂ ਬਹਿੰਦੇ, ਵੋਟਾਂ ਇੱਧਰ ਦੀਆਂ ਉੱਧਰ ਕੱਟ ਕੇ ਪਾਤੀਆਂ ਨੇ। ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਇਲੈਕਸ਼ਨ ਲੜਨੀ ਕਿੱਦਾਂ ਹੈ। ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਕੋਈ ਐਮਐਲਏ ਨੇ ਜਾਂ ਮੰਤਰੀ ਨੇ, ਉਹਨਾਂ ਕੋਲ ਜਾ ਕੇ ਉਹਨਾਂ ਦੀ ਡਾਇਰੈਕਸ਼ਨ ਲੈ ਕੇ ਉਹਨਾਂ ਦੇ ਬੰਦਿਆਂ ਦੇ ਤੇ ਐਨਓਸੀ ਸਾਰਾ ਕੁਝ ਦੇਈ ਜਾ ਰਹੇ ਆ। ਬਟ ਜਿੱਥੇ ਆਪੋਜੀਸ਼ਨ ਵਾਲੇ ਨੇ ਜਾਂ ਜਿਨ੍ਹਾਂ ਨਾਲ ਉਹਨਾਂ ਦੀ ਰਾਏ ਨਹੀਂ ਬਣਦੀ ਜਾਂ ਜਿਹੜੇ ਉਹਨਾਂ ਨੂੰ ਚੰਗੇ ਨਹੀਂ ਲੱਗਦੇ ਜਾਂ ਜਿਹੜੇ ਆਵਾਜ਼ ਚੁੱਕਦੇ ਨੇ, ਉਹਨਾਂ ਦੇ ਬਿਲਕੁਲ ਐਨਓਸੀ ਨਹੀਂ ਮਿਲਣੇ, ਉਹਨਾਂ ਨੂੰ ਕੋਈ ਚੁੱਲ੍ਹਾ ਟੈਕਸ ਆ ਉਹ ਨਹੀਂ ਮਿਲਣਾ। ਹੁਣ ਦੇਖੋ, ਚੋਣ ਕਮਿਸ਼ਨ ਨੇ ਕਿਹਾ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਜੀ। ਤੁਸੀਂ ਮੰਨ ਕੇ ਚੱਲੋ ਕਿ ਇੱਕ ਪਿੰਡ ਦੇ ਵਿੱਚ ਜੇ ਇੱਕ ਸਰਪੰਚ ਹੈ ਤੇ 5-6 ਮੈਂਬਰ ਵੀ ਨੇ, 7 ਤੇ 1000 ਪਿੰਡ ਆ ਤੇ 7-8 ਹਜ਼ਾਰ ਹੋ ਗਿਆ। ਜੇ ਚਾਰ ਚਾਰ ਬੰਦੇ ਵੀ ਲੜਨਗੇ ਤੇ 27-28 ਹਜ਼ਾਰ ਹੋ ਗਿਆ। ਹੁਣ 27-28 ਹਜ਼ਾਰ ਐਫੀਡੇਵਿਟ ਕਿੱਦਾਂ ਬਣ ਜੂ ਦੋਵਾਂ ਦਿਨਾਂ 'ਚ? ਜਿਹੜੇ
ਤੁਹਾਨੂੰ ਲੱਗਦਾ ਸਰ ਕਿ ਟਾਈਮ ਘੱਟ ਦਿੱਤਾ ਗਿਆ ਜਾਣਬੁੱਝ ਕੇ?
ਬਿਲਕੁਲ ਟਾਈਮ ਵੀ ਘੱਟ ਮਿਲਿਆ, ਵਾਢੀਆਂ ਦਾ ਸੀਜ਼ਨ ਹੈ ਇਸ ਵੇਲੇ, ਝੋਨਾ ਸਾਰਾ ਲੋਕ ਝਾੜਨ ਤੇ ਲੱਗੇ ਨੇ, ਲੋਕ ਉਧਰ ਉਧਰ ਰੁੱਝੇ ਨੇ। ਔਰ ਅੱਜ ਕੱਲ ਵੇਰਕੇ ਬਲਾਕ 'ਚ ਅਸੀਂ ਧਰਨਾ ਦਿੱਤਾ ਸੀ, ਅੱਜ ਫੇਰ ਵੇਖੋ ਉੱਥੇ ਸੈਕਟਰੀ ਐ ਨਹੀਂ ਗੇ। ਮੇਰੇ ਮਾਤਾ ਜੀ ਉੱਥੇ ਜਾ ਕੇ ਫਿਰ ਧਰਨਾ ਦੇ ਰਹੇ ਨੇ। ਅਟਾਰੀ ਜਾ ਕੇ ਆਏ, ਉੱਥੇ ਇਹ ਹਾਲ ਆ। ਅਸੀਂ ਹਰਸ਼ੇ ਛੀਨੇ ਜਾ ਕੇ ਵੇਖੋ ਉੱਥੇ ਕਿੰਨੀ ਲੜਾਈ ਪਈ ਹੈ। ਸੈਕਟਰੀ ਬੀਡੀਓ ਦਾ ਫੋਨ ਨਹੀਂ ਚੁੱਕ ਰਿਹਾ, ਡੀਸੀ ਹੱਥ ਖੜੇ ਕਰਕੇ ਬੈਠੇ ਨੇ ਕਿ ਸਾਡੇ ਵੱਸ ਨਹੀਂ ਸੈਕਟਰੀ। ਹੁਣ ਜੇ ਇਲੈਕਸ਼ਨ ਕਮਿਸ਼ਨ ਹੀ ਹੱਥ ਖੜੇ ਕਰ ਜੂਗਾ ਤੇ ਇਲੈਕਸ਼ਨ ਕਾਹਦੀ ਹੈ? ਇਹਦੇ ਨਾਲ ਤਾਂ ਨੋਮੀਨੇਸ਼ਨ ਕਰ ਦਿਓ।
ਇਸ ਵੇਲੇ ਜੋ ਹਾਲਾਤ ਅੱਜ ਤੋਂ 10 5 7 ਸਾਲ ਪਹਿਲੋਂ ਅਕਾਲੀ ਦਲ ਨੇ ਕੀਤੇ, ਸੇਮ ਹਾਲਾਤ ਇਸ ਵੇਲੇ ਇਹਨਾਂ ਵੀ ਆਮ ਆਦਮੀ ਪਾਰਟੀ ਨੇ ਕਰਤੇ। ਕੋਈ ਫਰਕ ਨਹੀਂ ਹੈਗਾ। ਇਹੀ ਕੁਝ ਉਹ ਕਰਦੇ ਸੀ, ਇਹੀ ਕੁਝ ਇਹਨਾਂ ਕੀਤਾ ਹੈ। ਇਲੈਕਸ਼ਨਾਂ ਹੀ ਉਹ ਲੁੱਟਦੇ ਸੀ, ਇਲੈਕਸ਼ਨਾਂ ਹੀ ਇਹ ਲੁੱਟ ਰਹੇ ਨੇ, ਅਧਿਕਾਰ ਖੋਹ ਰਹੇ ਨੇ ਲੋਕਾਂ ਦੇ ਜਿਹੜੇ ਸੰਵਿਧਾਨ ਨੇ ਦਿੱਤੇ ਨੇ। ਤੇ ਮੈਂ ਕਹਿਣਾ ਚਾਹੁੰਦਾ, ਜਦੋਂ ਇਹੋ ਜਿਹੇ ਹਾਲਾਤ ਪੈਦਾ ਕਰ ਦੋ ਤੇ ਫਿਰ ਦੁਬਾਰਾ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ। ਅੱਜ ਉਹਨਾਂ ਦਾ ਹਾਲਾਤ ਵੇਖ ਲਓ ਤੇ ਮੁੜ ਕੇ ਆਪਣੇ ਵੀ ਹਾਲਾਤ ਵੇਖ ਲਿਓ। ਇਹਨਾਂ ਨੂੰ ਪਤਾ ਆ ਜਿਸ ਤਰ੍ਹਾਂ ਦੇ ਪੰਜਾਬ 'ਚ ਹਾਲਾਤ ਨੇ, ਜਿੱਦਾਂ ਦੇ ਲੋਕ ਪਰੇਸ਼ਾਨ ਨੇ ਇਹਨਾਂ ਤੋਂ, ਇਸ ਸਰਕਾਰ ਤੋਂ, ਇਹ ਜੇ ਸਾਹਮਣੇ ਇਲੈਕਸ਼ਨ ਕਰਾਉਣ ਤੇ ਇਹਨਾਂ ਇੱਕ ਵੀ ਸਰਪੰਚ ਨਾ ਜਿੱਤੇ। ਇਹ ਸਿਰਫ ਵਾਹਵਾ ਖੱਟਣੀ ਚਾਹੁੰਦੇ ਲੋਕਾਂ 'ਚ ਬਾਹਰ ਵੀ ਅਸੀਂ ਬੜਾ ਸ਼ਾਇਦ ਬੜੇ ਚੰਗੇ ਕੰਮ ਕੀਤੇ ਤੇ ਸਾਨੂੰ ਵੋਟਾਂ ਪਾਤੀਆਂ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਇਲੈਕਸ਼ਨ ਬੜੇ ਪਲੈਨਿੰਗ ਤਰੀਕੇ ਦੇ ਨਾਲ, ਜਦੋਂ ਲੋਕ ਸਭਾ ਇਲੈਕਸ਼ਨ ਹੋਈ ਉਸ ਤੋਂ ਬਾਅਦ ਇਹਨਾਂ ਨੇ ਲਿਸਟਾਂ ਚੇਂਜ ਕੀਤੀਆਂ ਨੇ ਔਰ ਇਹ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਜਿੱਥੋਂ ਜਿੱਥੋਂ ਇਲੈਕਸ਼ਨ ਹਾਰੇ ਆ, ਉੱਥੇ ਉੱਥੇ ਇਹਨਾਂ ਨੇ ਲਿਸਟਾਂ ਸੱਜੇ ਖੱਬੇ ਇੱਧਰ ਉੱਧਰ ਖਿੰਡ ਪੁੰਡ ਕਰਤੀਆਂ ਨੇ, ਤਾਂ ਕਿ ਜਿਹੜੇ ਵਿਰੋਧੀ ਧਿਰ ਵਾਲੇ ਬੰਦੇ ਜਿਹੜੇ ਇਹਨਾਂ ਨਾਲ ਨਹੀਂ ਚੱਲੇ ਲੋਕ ਸਭਾ ਦੇ ਵਿੱਚ, ਉਹ ਇਲੈਕਸ਼ਨ ਨਾ ਲੜ ਸਕਣ। ਉਹਨਾਂ ਦੇ ਇਲੈਕਸ਼ਨਾਂ ਵੋਟਾਂ ਵੀ ਕੱਟ ਦਿੱਤੀਆਂ ਗਈਆਂ। ਮੌਜੂਦਾ ਸਰਪੰਚਾਂ ਦੇ ਪਰਿਵਾਰਾਂ ਦੀਆਂ ਵੋਟਾਂ, ਜਿਹੜੇ ਦੋ ਦੋ ਵਾਰੀ ਸਰਪੰਚ, ਬਲਾਕ ਸੰਮਤੀ ਮੈਂਬਰ, ਸੇਮ ਪੰਚਾਇਤ ਆ, ਵੋਟਾਂ ਹੈ ਨਹੀਂ ਗੀ। ਇੱਕ ਜਗ੍ਹਾ ਦੀ ਗਾਥਾ ਨਹੀਂ ਗੀ। ਜਿੰਨੇ ਮੈਂ ਤੁਹਾਨੂੰ ਬਲਾਕਾਂ ਦੇ ਨਾਲ ਇਹ ਰਮਦਾਸ, ਹਰਸ਼ਾ ਚੀਨਾ, ਅਜਨਾਲਾ, ਅਟਾਰੀ, ਵੇਰਕਾ, ਮਜੀਠਾ, ਜਿੱਥੇ ਮਰਜ਼ੀ ਚਲੇ ਜਾਓ, ਬਾਹਰ ਕਿਸੇ ਨੂੰ ਪੁੱਛ ਕੇ ਵੇਖ ਲਓ, ਵੋਟਾਂ ਦਾ ਇੰਨਾ ਮਾੜਾ ਹਾਲਾਤ ਆ ਕਿ ਜਦੋਂ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਤੁਸੀਂ ਦੇਣਾ ਤੇ ਫਿਰ ਲਿਸਟਾਂ ਬਣਾ ਕੇ ਦੇ ਦਿਓ। ਔਰ
ਸੀਐਮ ਸਾਹਿਬ ਕਹਿੰਦੇ ਜੀ ਸਰਬਸੰਮਤੀ ਹੋਏਗੀ, ਉਹਨੂੰ 5 ਲੱਖ ਰੁਪਏ ਅਵਾਰਡ ਦਿੱਤਾ ਜਾਏਗਾ।
ਦੇਖੋ, ਸਰਬਸੰਮਤੀ ਪਤਾ ਕੀ ਹੁੰਦੀ ਹੈ? ਪਿੰਡ ਬਹਿ ਕੇ ਫੈਸਲਾ ਕਰੇ, ਬੋਲੀ ਨਾ ਲੱਗੇ। ਅੱਜ ਬੋਲੀਆਂ ਲੱਗਣ ਡੀਆਂ ਨੇ। ਲੋਕਤੰਤਰ ਦੇ ਵਿੱਚ ਜਦੋਂ ਬੋਲੀ ਲੱਗੂਗੀ, ਫਿਰ ਤਾਂ ਕੱਲ ਨੂੰ ਕੋਈ 500 ਕਰੋੜ ਵਾਲਾ ਆ ਕੇ ਆਖੂਗਾ ਮੈਂ ਐਮਐਲਏ ਬਣਨਾ, ਬੋਲੀ ਲਾਓ ਜੀ।
40 ਕੁ ਮਿੰਟ ਤੱਕ, ਘੰਟੇ ਤੋਂ ਪਹਿਲਾਂ ਪਹਿਲਾਂ ਮਿਲ ਜਾਂਦੀ। ਘੰਟੇ ਤੋਂ
ਕੌਣ ਬੋਲੀ ਲਾਊ? ਗਰੀਬ ਬੰਦਾ ਕਿੱਦਾਂ ਬਣੂਗਾ ਜੀ? ਇਹ ਤਾਂ ਲੋਕਤੰਤਰ ਹੈ ਤੇ ਇਹ 'ਚ ਗਰੀਬ ਨੂੰ ਗਰੀਬ ਦੀ ਵੋਟ ਦਾ ਵੀ ਉਹ ਮੁੱਲ ਆ ਤੇ ਅਮੀਰ ਦੀ ਵੋਟ ਦਾ ਵੀ ਇਹੋ ਮੁੱਲ ਆ।
ਕੁੜੀ ਹੈਗੀ ਆ, ਮੈਂ ਘੰਟੇ ਤੋਂ ਪਹਿਲਾਂ ਪਹਿਲਾਂ ਮਿਲ ਜੂਗੀ।
ਇਹ ਤਾਂ ਬੜੀ ਗਲਤ ਪਿਰਤ ਆ ਜਿਹੜੀ ਪੈਣ ਜਾ ਰਹੀ ਕਿ ਪੈਸੇ ਪਹਿਲੋਂ ਰੱਖੋ ਜੀ, ਪੈਸੇ ਕਰੋ ਜੀ।
ਕੱਢ ਦਿੰਦੇ ਕੋਈ, ਕੱਢ ਦਿੰਦੇ।
ਲੋਕਾਂ ਨੇ ਜੇ ਆਵਾਜ਼ ਉਠਾਉਣੀ ਆ ਤੇ ਜਿਹੜੇ ਮੌਜੂਦਾ ਇਸ ਵੇਲੇ ਸੈਕਟਰੀ ਬੀਡੀਓ ਆ, ਇਹਨਾਂ ਦੇ ਵਿਰੁੱਧ ਉਠਾਓ। ਹੁਣ 2 ਸਾਲ ਹੋ ਗਏ ਕੋਈ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੈਗਾ। 2 ਸਾਲ ਇਹਨਾਂ ਨੇ ਲੁੱਟ ਕੇ ਖਾਧੀਆਂ ਪੰਚਾਇਤਾਂ, ਇਹਨਾਂ ਬੀਡੀਓ ਨੇ ਤੇ ਸੈਕਟਰੀ ਨੇ। ਜੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਮਾੜੀ ਮੋਟੀ ਹੋਸ਼ ਹੈ, ਇਹਨਾਂ ਦੇ ਇਨਕੁਆਇਰੀ ਕਰਾ ਕੇ ਵੇਖ ਲਓ। ਤੁਸੀਂ ਕਰਜ਼ਾ ਚੁੱਕਣ ਦੇ ਜੇ ਪੰਜਾਬ ਸਿਰ, ਚਲੋ ਬਿਮਾਰ ਠੀਕ ਹੋ ਹੀ ਜਾਣਾ, ਪਰਮਾਤਮਾ ਉਹਨਾਂ ਨੂੰ ਠੀਕ ਕਰੇ, ਉਹਨਾਂ ਨੇ ਠੀਕ ਹੋ ਹੀ ਜਾਣਾ, ਅਰਦਾਸ ਹੈ ਸਾਡੀ ਉਹ ਠੀਕ ਹੋਣ, ਪਰ ਇਨਕੁਆਇਰੀ ਕਰਾ ਕੇ ਵੇਖ ਲਓ।
ਨਹੀਂ, ਉਹ ਤਾਂ ਬਿਮਾਰ ਹੈ ਨਾ ਜੀ।
ਜਿੰਨਾ ਸੈਕਟਰੀਆਂ ਤੇ ਬੀਡੀਓ ਨੇ ਲੁੱਟਿਆ ਹੈ ਪੰਜਾਬ ਨੂੰ, ਇਹਨਾਂ ਨੂੰ ਜਿੰਨਾ ਪੰਚਾਇਤੀ ਰਾਜ ਨੇ ਕਿਸੇ ਨੇ ਨਹੀਂ ਲੁੱਟਿਆ। ਇਹ ਸਿਰਫ ਆਪਣੀ ਖਲੜੀ ਬਚਾਉਣ ਵਾਸਤੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਆਪਣੀ ਖਲੜੀ ਬਚਾਉਣ ਵਾਸਤੇ ਆਹ ਹਾਲਾਤ ਇਹਨਾਂ ਥੱਲੇ ਪੈਦਾ ਕੀਤੇ ਆ ਤੇ ਥੱਲੇ ਤੁਹਾਡੇ ਐਮਐਲਏ ਦਾ ਪਤਾ ਹੀ ਹੈ ਤੁਹਾਨੂੰ ਕੀ ਹਾਲਾਤ ਨੇ। ਸੋ ਇਹ ਸਾਰੀ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ। ਪ੍ਰਸ਼ਾਸਨ ਆਪਣਾ ਭ੍ਰਿਸ਼ਟਾਚਾਰ ਬਚਾ ਰਿਹਾ ਤੇ ਜਿਹੜੀ ਸਰਕਾਰ ਆ ਉਹ ਆਪਣਾ ਫੇਲਿਅਰ ਬਚਾ ਰਹੀ ਹੈ। ਸੋ
ਤੇ ਔਜਲਾ ਸਾਹਿਬ, ਇਹਦੇ ਨਾਲ ਲੱਗਦਾ ਤੁਹਾਨੂੰ ਵੀ ਅਜਿਹੇ ਹੱਥਕੰਡਿਆਂ ਦੇ ਨਾਲ ਜਿਹੜੀ ਆ ਸਰਕਾਰ ਆਪਣੇ ਮਨਸੂਬੇ 'ਚ ਕਾਮਯਾਬ ਹੋਊਗੀ, ਇਹ ਪੰਚਾਇਤੀ ਇਲੈਕਸ਼ਨ ਜਿੱਤਣਗੇ?
ਮਨਸੂਬੇ ਤੇ ਕਾਮਯਾਬ ਹੋ ਸਕਦੀ ਹੈ, ਪਰ ਜਿਹੜਾ ਭਵਿੱਖ ਆ ਉਹ ਖਤਰੇ 'ਚ ਹੈ। ਇਸ ਪਾਰਟੀ ਦਾ ਵੀ ਸਮਝ ਲਓ ਵੀ ਇਹਦਾ ਸੁਪੜਾ ਸਾਫ਼ ਹੋਏਗਾ, ਜਿੱਦਾਂ ਬਾਕੀਆਂ ਦਾ ਹੋਇਆ ਇਹਦਾ ਵੀ ਉਹੀ ਹਾਲਾਤ ਹੋਏਗਾ।
ਇਸ ਕਰਕੇ ਤੁਸੀਂ ਜਦੋਂ ਕਿਸੇ ਦੇ ਅਧਿਕਾਰ ਹੀ ਖੋਹੋਗੇ, ਤੁਸੀਂ ਪਿੰਡ 'ਚ ਖੋਹ ਲਓ, ਤੁਸੀਂ ਪਰਿਵਾਰ 'ਚ ਹੀ ਅਧਿਕਾਰ ਖੋਹ ਲਓ, ਤੁਹਾਨੂੰ ਪਰਿਵਾਰ 'ਚ ਕੀ ਹੁੰਦਾ ਮੁੜ ਕੇ?
ਕੋਈ ਗੱਲ ਨਹੀਂ।
ਤੁਸੀਂ ਪਰਿਵਾਰ 'ਚ ਹੀ ਅਧਿਕਾਰ ਖੋਹ ਕੇ ਵੇਖ ਲਓ ਆਪਣੇ ਬੱਚਿਆਂ ਦੇ, ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਚੀਜ਼ ਨੂੰ ਠਾਹ ਕਰਕੇ ਵੇਖ ਲਓ ਕੀ ਹੁੰਦਾ। ਇਹੋ ਕੁਝ ਇੱਥੇ ਹੋਣਾ। ਸਭ ਦਾ ਡਰ ਹੈ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਕਿਤੇ ਕੱਖੋਂ ਬਾਹਰ ਨਾ ਹੋ ਜਾਏ।
ਅੱਛਾ ਔਜਲਾ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੈਂ ਜਿਹੜੇ ਐਮਐਲਏ, ਸਾਬਕਾ ਐਮਐਲਏ ਕੁਲਬੀਰ ਜੀਰਾ, ਉੱਤੇ ਹਮਲਾ ਹੋਇਆ, ਗੋਲੀ ਚੱਲੀ, ਸਾਡੇ ਵਰਕਰਾਂ ਨੂੰ ਵੱਜੀਆਂ ਨੇ, ਇੱਟ ਪੱਥਰ ਹੋਇਆ। ਵੇਖੋ ਹਾਲਾਤ ਕੀ ਪੈਦਾ ਕਰਤੇ ਨੇ ਇਹਨਾਂ ਨੇ। ਇਹ ਗੁੰਡਾਗਰਦੀ ਨਹੀਂ? ਤੁਸੀਂ ਮਿਲੋ ਸਾਰਿਆਂ ਨੂੰ। ਚੋਣ ਕਮਿਸ਼ਨ ਨੇ ਤੁਹਾਡੀਆਂ ਡਿਊਟੀਆਂ ਲਾਈਆਂ, ਤੁਸੀਂ ਨੋਡਲ ਏਜੰਸੀ ਜੇ ਪ੍ਰਸ਼ਾਸਨ, ਤੁਸੀਂ ਉਹਨਾਂ ਦੀ ਡਿਊਟੀ ਨਿਭਾਓ। ਪਰ ਮੈਨੂੰ ਦੁੱਖ ਦੀ ਗੱਲ ਹੈ, ਚੋਣ ਕਮਿਸ਼ਨ ਨੂੰ ਕੱਲ੍ਹ ਦੀਆਂ ਸ਼ਿਕਾਇਤਾਂ ਅਸੀਂ ਲਿਖਤੀ ਦਿੱਤੀਆਂ ਨੇ, ਅਜੇ ਤੱਕ ਕੋਈ ਕਿਸੇ ਤੇ ਕਾਰਵਾਈ ਨਹੀਂ ਹੋਈ। ਇਹ ਬੜੇ ਦੁੱਖ ਦੀ ਗੱਲ।
ਕਿਵੇਂ ਵੇਖਦੇ ਜੀ ਇਲੈਕਸ਼ਨਾਂ ਨੂੰ?
ਇਲੈਕਸ਼ਨਾਂ ਲੁੱਟੀਆਂ ਜਾ ਰਹੀਆਂ, ਚਿੱਟੇ ਦਿਨ ਲੁੱਟ ਰਹੇ ਨੇ। ਹਾਂ, ਇਹ ਪੱਧਰੀ ਇਲੈਕਸ਼ਨ ਆਹਮੋ ਸਾਹਮਣੇ ਕਰਾ ਲੈਣ, ਸਾਰਿਆਂ ਨੂੰ ਲੜਨ ਦੇਣ, ਕਿਉਂਕਿ ਵੇਖੋ ਇੱਕ ਪਹਿਲੀ ਗੱਲ ਤੇ ਇਹ ਹੈ ਕਿ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਹੋਣੀ, ਇਹਦੇ ਇੱਕ ਸਰਪੰਚ ਹੀ ਬਣਨਾ ਨਾ, ਤੇ ਫਿਰ ਡਰ ਕਾਹਦਾ? ਜਿਹੜਾ ਬਣ ਜਾਊ ਉਹਨੂੰ ਕਬੂਲ ਲਿਓ, ਜਿਹੜਾ ਬਣ ਜਾਊ, ਜਿਹਨੂੰ ਪਿੰਡਾਂ ਵਾਲੇ ਚਾਹੁੰਦੇ ਨੇ ਉਹਨਾਂ ਨੇ ਫੈਸਲਾ ਕਰਨਾ। ਜਿਹਨੂੰ ਮੈਂਬਰ ਬਣਾਉਣਗੇ ਉਹਨੂੰ ਮੈਂਬਰ ਕਬੂਲ ਲਿਓ, ਜਿਹਨੂੰ ਸਰਪੰਚ ਬਣਾਉਣਗੇ ਸਰਪੰਚ ਕਬੂਲ ਲਿਓ। ਡਰਦੇ ਕਿਉਂ? ਡਰੋ ਨਾ, ਨਿਰਪੱਖ ਚੋਣਾਂ ਕਰਾਓ ਮੁੱਖ ਮੰਤਰੀ ਸਾਹਿਬ। ਔਰ ਚੋਣ ਕਮਿਸ਼ਨ ਨੂੰ ਵੀ ਮੇਰੀ ਬੇਨਤੀ ਹੈ ਕਿ ਚੋਣ ਕਮਿਸ਼ਨ ਨਿਰਪੱਖ ਚੋਣਾਂ ਕਰਾਵੇ। ਬਿਲਕੁਲ ਬੁਰੇ ਹਾਲਾਤ ਨੇ ਇਸ ਵੇਲੇ ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿਹੜੇ ਇਸ ਵੇਲੇ ਗੁੰਡਾਗਰਦੀ ਜਿਹੜੀ ਸੈਕਟਰੀ ਨੇ ਤੇ ਬੀਡੀਓ, ਉਹਨਾਂ ਦੀ ਗੁੰਡਾਗਰਦੀ ਚਰਮ ਸੀਮਾ ਤੇ ਬੋਲ ਰਹੀ ਹੈ। ਉਹ ਪੂਰਨ ਤੌਰ ਤੇ ਹੱਥ ਠੋਕਾ ਬਣੇ ਨੇ ਸਰਕਾਰ ਦਾ।
ਬਿਲਕੁਲ ਜੀ, ਤੁਸੀਂ ਸੁਣਿਆ।